ਜੇਕਰ ਤੁਹਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਜਾਂ ਤੁਸੀਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਪਾਉਣ ਦੀ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਪੰਜਾਬ ਦੇ ਵਧੇਰੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਦਾ ਪੱਧਰ ਅਤੇ ਮਾਹੌਲ ਕੀ ਹੈ, ਸ਼ਾਇਦ ਇਸ ਬਾਰੇ ਹਰ ਪੰਜਾਬੀ ਜਾਣੂ ਹੋਵੇਗਾ। ABP Sanjha ਨੇ ਅੱਜ ਇੱਕ ਅਜਿਹੇ ਸਕੂਲ ਦੀ ਖਬਰ ਲਈ ਹੈ ਜਿਸ ਦਾ ਹਾਲ ਦੇਖ ਕੇ ਤੁਹਾਨੂੰ ਸਰਕਾਰੀ ਸਿੱਖਿਆ ਪ੍ਰਣਾਲੀ ਤੇ ਗੁੱਸਾ ਵੀ ਆਏਗਾ ਤੇ ਰੋਣਾ ਵੀ, ਕਿਉਂਕਿ ਤੁਹਾਡੇ ਬੱਚਿਆਂ ਦਾ ਭਵਿੱਖ ਅਤੇ ਇਸ ਦੇਸ਼ ਦਾ ਭਵਿੱਖ ਸਰਕਾਰੀ ਕਾਰਗੁਜ਼ਾਰੀ ਹੇਠ ਬੁਰੀ ਤਰ੍ਹਾਂ ਦਰੜਿਆ ਜਾ ਰਿਹਾ ਹੈ। ਭਾਰਤ ਪਾਕਿਸਤਾਨ ਸਰਹੱਦ ਤੇ ਕਦੇ ਕਦਾਏ ਹੁੰਦੀ ਗੋਲੀਬਾਰੀ ਤੋਂ ਇੰਨਾ ਨੁਕਸਾਨ ਨਹੀਂ ਹੁੰਦਾ ਹੋਣਾ, ਜਿੰਨਾ ਬਾਰਡਰ ਤੇ ਪੈਂਦੇ ਸਾਡੇ ਸਰਕਾਰੀ ਸਕੂਲ ਸਾਡੇ ਦੇਸ਼ ਦੇ ਭਵਿੱਖ ਦਾ ਨੁਕਸਾਨ ਕਰ ਰਹੇ ਨੇ। ABP Sanjha ਦੇ ਪੱਤਰਕਾਰ ਰਾਜੀਵ ਸ਼ਰਮਾ ਪਹੁੰਚੇ ਤਰਨਤਾਰਨ ਜ਼ਿਲ੍ਹੇ ਦੇ ਖੇਮਕਰਨ 'ਚ ਕੁੜੀਆਂ ਦੇ ਸਰਕਾਰੀ ਸਕੂਲ 'ਚ। ਸਾਨੂੰ ਪਤਾ ਲੱਗਾ ਕਿ ਇਸ ਸਕੂਲ ਦੇ 10ਵੀਂ ਜਮਾਤ ਦਾ ਨਤੀਜਾ ਖਰਾਬ ਨਹੀਂ, ਸਗੋਂ ਸ਼ਰਮਨਾਕ ਹੈ। 10ਵੀਂ 'ਚ ਪੜ੍ਹਨ ਵਾਲੀਆਂ 64 ਵਿਦਿਆਰਥਣਾਂ 'ਚ 63 ਵਿਦਿਆਰਥਣਾਂ ਫੇਲ ਹੋ ਗਈਆਂ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਨੇ 10ਵੀਂ ਜਮਾਤ ਦਾ ਰਿਜ਼ਲਟ ਐਲਾਨ ਕੀਤਾ। ਨਤੀਜਾ ਸਿਰਫ 57.5% ਆਇਆ। ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਨਤੀਜਿਆਂ ਦਾ ਨੋਟਿਸ ਵੀ ਲਿਆ। ਇਸ ਰਿਜ਼ਲਟ 'ਚ ਚਾਰ ਚੰਨ ਲਾਏ ਖੇਮਕਰਨ ਦੇ ਇਸ ਸਰਕਾਰੀ ਸਕੂਲ ਨੇ, ਕਿਉਂਕਿ ਇੱਥੇ ਸਿਰਫ ਇੱਕ ਵਿਦਿਆਰਥਣ ਪਾਸ ਹੋਈ ਹੈ। ਪੱਤਰਕਾਰ ਰਾਜੀਵ ਸ਼ਰਮਾ ਜਦੋਂ ਇਸ ਸਕੂਲ ਪਹੁੰਚੇ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਕੁਝ ਵਿਦਿਆਰਥਣਾਂ ਕਾਗਜ਼ ਤੇ ਕੋਈ ਰਿਪੋਰਟ ਤਿਆਰ ਕਰਦੀਆਂ ਦਿਖੀਆਂ। ਰਾਜੀਵ ਨੂੰ ਲੱਗਾ ਵਿਦਿਆਰਥਣਾਂ ਪੜ੍ਹਾਈ 'ਚ ਰੁੱਝੀਆਂ ਹੋਈਆਂ ਨੇ, ਪਰ ਪੱਤਰਕਾਰ ਦਾ ਭੁਲੇਖਾ ਦੂਰ ਹੋਣ 'ਚ ਦੇਰ ਨਹੀਂ ਲੱਗੀ। ਦਰਅਸਲ ਇਹ ਵਿਦਿਆਰਥਣਾਂ ਸਕੂਲ 'ਚ ਪੜ੍ਹਦੇ ਬੱਚਿਆਂ ਦਾ ਰਿਕਾਰਡ ਅਤੇ ਹੋਰ ਕਲੈਰੀਕਲ ਕੰਮ ਬੜੀ ਸੰਜੀਦਗੀ ਨਾਲ ਨਿਬੇੜ ਰਹੀਆਂ ਨੇ, ਕਿਉਂਕਿ ਖੇਮਕਰਨ ਦੇ ਇਸ ਸਕੂਲ 'ਚ ਸਿਰਫ 2 ਟੀਚਰ ਨੇ। ਵਿਦਿਆਰਥਣਾਂ ਦੀ ਗਿਣਤੀ 400 ਹੈ। ਸਰਕਾਰੀ ਨਿਯਮ ਇਹ ਨੇ ਕਿ ਵਿਦਿਆਰਥੀਆਂ ਅਤੇ ਟੀਚਰਾਂ ਦਾ ਅਨੁਪਾਤ ਸਹੀ ਹੋਵੇ, ਯਾਨੀ 30 ਬੱਚਿਆਂ ਤੇ ਇੱਕ ਟੀਚਰ ਹੋਣਾ ਚਾਹੀਦਾ ਹੈ, ਪਰ ਖੇਮਕਰਨ ਦੇ ਇਸ ਸਕੂਲ 'ਚ 400 ਬੱਚਿਆਂ ਤੇ ਸਿਰਫ 2 ਟੀਚਰ ਨੇ। ਇਸ ਲਈ ਇਹ ਵਿਦਿਆਰਥਣਾਂ ਪੜ੍ਹਾਈ ਦੀ ਥਾਂ ਤੇ ਕਲਰਕੀ ਕਰ ਰਹੀਆਂ ਨੇ। ਪੁੱਛਿਆ ਗਿਆ ਤਾਂ ਜਵਾਬ ਸੀ ਕਿ ਸਾਡੇ ਸਕੂਲ 'ਚ ਟੀਚਰ ਸਿਰਫ 2 ਨੇ, ਇਸ ਲਈ ਵਿਚਾਰੀਆਂ ਦੀ ਮਦਦ ਕਰ ਰਹੇ ਹਾਂ।
ਬੱਚੇ ਜਿਹੜੇ ਰਿਕਾਰਡ ਜਿਹੜੇ ਸਕੂਲ ਵਿੱਚ ਪੜ੍ਹਦੇ ਨੇ, ਉਹਨਾਂ ਦਾ ਰਿਕਾਰਡ ਬਣਾਇਆ ਜਾ ਰਿਹਾ ਹੈ। ਸਰ, ਟੀਚਰਾਂ ਦੀ ਹੈਲਪ ਕਰ ਰਹੇ ਹਾਂ। ਸਾਡੇ ਸਕੂਲ ਵਿੱਚ ਕੋਈ ਟੀਚਰ ਆ ਜਾਊਗਾ, ਇਸ ਕਰਕੇ ਅਸੀਂ ਫਿਰ ਇਹ ਕੰਮ ਨਹੀਂ ਕਰਾਂਗੇ, ਛੱਡ ਦਾਂਗੇ।
ਹੁਣ ਸ਼ਾਇਦ ਤੁਹਾਨੂੰ ਸਮਝ ਆਉਣ ਲੱਗਿਆ ਹੋਵੇਗਾ ਕਿ ਸਕੂਲ ਦਾ 10ਵੀਂ ਦਾ ਨਤੀਜਾ ਇੰਨਾ ਸ਼ਰਮਨਾਕ ਕਿਉਂ ਆਇਆ ਹੋਵੇਗਾ। ਸਾਡੀ ਹੈਰਾਨੀ ਦਾ ਟਿਕਾਣਾ ਉਸ ਵੇਲੇ ਨਹੀਂ ਰਿਹਾ ਜਦੋਂ ਸਾਨੂੰ ਪਤਾ ਲੱਗਾ ਕਿ ਸਕੂਲ ਬਿਨਾਂ ਪ੍ਰਿੰਸੀਪਲ ਦੇ ਹੀ ਚੱਲ ਰਿਹਾ ਹੈ। ਇਹ ਨੇ ਕੁਲਜੀਤ ਕੌਰ, ਸਕੂਲ 'ਚ ਪੰਜਾਬੀ ਵਿਸ਼ਾ ਪੜ੍ਹਾਉਂਦੇ ਨੇ। ਪ੍ਰਿੰਸੀਪਲ ਦੀ ਪੋਸਟ ਖਾਲੀ ਹੈ ਤਾਂ ਮੈਡਮ ਸਕੂਲ ਇੰਚਾਰਜ ਵਜੋਂ ਸੇਵਾਵਾਂ ਨਿਭਾ ਰਹੇ ਨੇ।
ਉਹਨਾਂ ਦੇ ਨਾਲ ਖੜੇ ਨੇ ਲਾਇਬ੍ਰੇਰੀ ਅਟੈਂਡੈਂਟ ਮੈਡਮ। ਇਹਨਾਂ ਦੋਹਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਹੈ ਬੱਚਿਆਂ ਨੂੰ ਸਾਇੰਸ, ਗਣਿਤ, ਸਮਾਜਿਕ ਵਿਗਿਆਨ, ਅੰਗਰੇਜ਼ੀ ਅਤੇ ਹੋਰ ਵੀ ਸਾਰੇ ਸਬਜੈਕਟ ਪੜ੍ਹਾਉਣ ਦੀ। ਦਰਸ਼ਕ ਅੰਦਾਜ਼ਾ ਲਗਾਉਣ ਕਿ ਲਾਇਬ੍ਰੇਰੀ ਅਟੈਂਡੈਂਟ ਅਤੇ ਪੰਜਾਬੀ ਵਾਲੀ ਮੈਡਮ ਇੰਨੇ ਸਾਰੇ ਬੱਚਿਆਂ ਨੂੰ ਇੰਨੇ ਵਿਸ਼ੇ ਕਿਵੇਂ ਪੜ੍ਹਾਉਂਦੇ ਹੋਣਗੇ। ਇਹਨਾਂ ਦੀ ਜ਼ਿੰਮੇਵਾਰੀ ਪੜ੍ਹਾਉਣਾ ਹੀ ਨਹੀਂ ਹੈ, ਸਗੋਂ ਕੁੜੀਆਂ ਦਾ ਸਕੂਲ ਹੋਣ ਕਾਰਨ ਵਿਦਿਆਰਥਣਾਂ ਦੀ ਜ਼ਿੰਮੇਵਾਰੀ, ਸਕੂਲ 'ਚ ਚਲਾਏ ਜਾਂਦੇ ਮਿਡ ਡੇ ਮੀਲ ਅਤੇ ਉਸ ਨੂੰ ਤਿਆਰ ਕਰਵਾ ਕੇ ਬੱਚਿਆਂ ਨੂੰ ਖਵਾਉਣ ਤੱਕ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈ। ਇੰਨੇ ਰੁਝੇਵਿਆਂ 'ਚ ਪੜ੍ਹਾਈ ਕਿਹੜੇ ਖੁੰਝੇ ਗਈ, ਤੁਸੀਂ ਖੁਦ ਅੰਦਾਜ਼ਾ ਲਗਾਓ।
ਕਿਸੇ ਨੇ 4 ਮਹੀਨੇ ਲਾ ਲਏ, ਕਿਸੇ ਨੇ 6 ਮਹੀਨੇ ਲਾ ਲਏ, ਹਨਾ। ਇਸ ਤੋਂ ਵੱਧ ਕੋਈ ਨਹੀਂ ਟਿਕਦਾ ਔਰ ਬਾਹਰੋਂ ਆਉਣ ਵਾਲਿਆਂ ਨੂੰ ਇਹ ਲੱਗਦਾ ਕਿ ਇਹ ਸਕੂਲ ਸਾਡਾ ਨਹੀਂ ਆ। ਇਸ ਕਰਕੇ ਮੇਰੀ ਤੇ ਮਤਲਬ ਇਹੋ ਹੀ ਰਿਕੁਐਸਟ ਆ ਕਿ ਬੱਚਿਆਂ ਦਾ ਗਾਂਹ ਤੋਂ ਇਹੋ ਜਿਹਾ ਰਿਜ਼ਲਟ ਨਾ ਆਵੇ। ਸਾਨੂੰ ਮਤਲਬ ਬੱਚਿਆਂ ਨੂੰ ਵੇਖ ਕੇ ਮਤਲਬ ਮਹਿਸੂਸ ਹੁੰਦਾ ਹੈ ਕਿ ਬੱਚੇ ਜੋ ਚਾਹੁੰਦੇ ਸੀਗਾ ਉਹ ਨਹੀਂ ਹੋ ਪਾਇਆ।
ਕੁਲਜੀਤ ਕੌਰ ਦਾ ਕਹਿਣਾ ਹੈ ਕਿ ਸਰਹੱਦੀ ਇਲਾਕਾ ਹੋਣ ਕਾਰਨ ਦੂਜੇ ਜ਼ਿਲ੍ਹਿਆਂ ਜਾਂ ਖੇਮਕਰਨ ਤੋਂ ਦੂਰੀ ਤੋਂ ਆਉਣ ਵਾਲੇ ਟੀਚਰ ਬਹੁਤ ਥੋੜ੍ਹਾ ਸਮਾਂ ਟਿਕਦੇ ਨੇ। ਮੌਕਾ ਦੇਖ ਕੇ ਸਿਆਸੀ ਰਸੂਖ ਦੀ ਵਰਤੋਂ ਕਰਕੇ ਬੱਚਿਆਂ ਨੂੰ ਉਹਨਾਂ ਦੇ ਹਾਲ ਤੇ ਛੱਡ ਮਨਪਸੰਦ ਪੋਸਟਿੰਗ ਲੈ ਕੇ 9 ਤੋਂ 11 ਹੋ ਜਾਂਦੇ ਨੇ। ਇਸ ਸਕੂਲ 'ਚ 18 ਟੀਚਰਾਂ ਦੀਆਂ ਅਸਾਮੀਆਂ ਨੇ, ਪਰ ਭਰੀਆਂ ਸਿਰਫ ਦੋ ਹੀ ਨੇ। ਗਿਣਤੀ ਦੇ ਦੋਵੇਂ ਟੀਚਰ ਮੰਨਦੇ ਨੇ ਕਿ ਸਕੂਲ ਦੇ ਬੱਚੇ ਪੜ੍ਹਾਈ ਕਰਕੇ ਚੰਗੇ ਭਵਿੱਖ ਦਾ ਸੁਪਨਾ ਲੈ ਕੇ ਆਏ ਸੀ, ਉਸ ਤੇ ਇਹ ਸਰਕਾਰੀ ਸਕੂਲ ਖਰਾ ਨਹੀਂ ਉਤਰਿਆ।
ਮਿਡ ਡੇ ਮੀਲ ਆ, ਅਸੀਂ ਖੁਦ ਸਵੇਰੇ ਆਣ ਕੇ ਵੇਖਣਾ ਹੁੰਦਾ ਵਾ ਬੱਚਿਆਂ ਨੂੰ 8ਵੀਂ ਤੱਕ, ਹਨਾ, ਸਾਰਾ ਖਾਣਾ ਵੀ ਆਪੇ ਬਣਵਾਉਣਾ, ਕਰਨਾ, ਲਿਆਉਣਾ। ਲੇਡੀ ਸਟਾਫ ਆ ਸਾਡੇ ਕੋਲ, ਇਸ ਚੀਜ਼ ਦੀ ਵੀ ਆ। ਬਾਕੀ ਹੈ ਵੀ ਬੱਚੀਆਂ ਨੇ, ਇਹਨਾਂ ਦੀ ਜ਼ਿੰਮੇਵਾਰੀ ਵੀ ਬੜੀ ਹੁੰਦੀ ਆ।
ਮੇਰੇ ਕੰਮ ਕਿਤਾਬਾਂ ਦਾ, ਬੁੱਕਸ ਦਾ, ਤੇ ਮੈਂ ਇੱਧਰ ਹੀ ਇਹਨਾਂ 'ਚ ਹੀ ਲੱਗੀ ਰਹਿੰਦੀ ਕਿ ਕੋਈ ਬੱਚਾ ਬਾਹਰ ਨਾ ਚੱਲ ਜੇ, ਕੋਈ ਪੇਰੈਂਟਸ ਆ ਗਏ, ਉਹਨਾਂ ਨੂੰ ਡੀਲ ਕਰਨਾ ਬਹੁਤ ਔਖਾ ਹੈਗਾ।
ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਾਪੇ ਅਤੇ ਸਥਾਨਕ ਵਸਨੀਕਾਂ ਦਾ ਵੀ ਇਹੀ ਕਹਿਣਾ ਹੈ ਕਿ ਕੁਝ ਕੁ ਮਹੀਨੇ ਕੰਮ ਕਰਕੇ ਬਦਲੀਆਂ ਕਰਾਉਣ ਵਾਲੇ ਟੀਚਰਾਂ ਤੇ ਸਖਤੀ ਹੋਣੀ ਚਾਹੀਦੀ ਹੈ। ਜੇਕਰ ਇਹ ਵੀ ਹੋ ਸਕਦਾ ਹੈ ਕਿ ਇਲਾਕੇ ਦੇ ਬੇਰੁਜ਼ਗਾਰ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਸਰਕਾਰ ਕੱਚੇ ਤੌਰ ਤੇ ਹੀ ਸਹੀ ਸਕੂਲ 'ਚ ਪੜ੍ਹਾਵੇ ਤਾਂ ਪੜ੍ਹਾਈ ਦਾ ਪੱਧਰ ਉੱਚਾ ਚੁੱਕਿਆ ਜਾ ਸਕਦਾ ਹੈ।
ਚਾਹੀਦਾ ਤੇ ਇਹ ਆ ਵੀ ਜਿਵੇਂ ਮੰਨ ਲਓ ਇਲਾਕੇ ਦੇ ਟੀਚਰ ਲੱਗਣ ਆਪਣੇ, ਜਿਵੇਂ ਇੱਥੇ ਪੜ੍ਹੇ ਲਿਖੇ ਲੋਕ ਨੇ, ਇੱਥੋਂ ਟੀਚਰ ਚਾਹੀਦੇ ਨੇ। ਟੀਚਰ ਜਿਹੜੇ ਬਾਹਰੋਂ ਆਉਂਦੇ ਨੇ, ਉਹ ਚੱਲ ਜਾਂਦੇ ਵਾਪਸ, ਜਿਹਨਾਂ ਨੂੰ ਤਨਖਾਹ ਘਰ ਬੈਠੇ ਮਿਲ ਜਾਣੀ, ਉਹਨਾਂ ਕੀ ਕਰਨਾ ਇੱਥੇ ਆਣ ਕੇ।
ਜਿਹੜੇ ਟੀਚਰ ਆ, ਉਹ ਲੋਕਲ ਜਿਹੜੇ ਐਮਏ ਬੀਐਡ ਕੀਤੇ ਹੋਏ ਆ ਲੜਕੀਆਂ ਲੜਕਿਆਂ ਨੇ, ਉਹਨਾਂ ਨੂੰ ਭਾਵੇਂ ਠੇਕੇ ਤੇ ਰੱਖਿਆ ਜਾਵੇ, ਭਾਵੇਂ ਕਿਸੇ ਤਰ੍ਹਾਂ ਰੱਖਿਆ ਜਾਵੇ। ਜਿਨ੍ਹਾਂ ਇੰਨੇ ਇੰਨੇ ਰੁਪਈਏ ਲਾ ਕੇ ਪੜ੍ਹਾਈ ਕੀਤੀ ਆ, ਉਹਨਾਂ ਨੂੰ ਤਾਂ ਕੁਝ ਲੱਭਣ ਨਹੀਂ ਡਿਆ, ਤੇ ਜਿਹੜੇ ਪਾਸੇ ਆਉਂਦੇ ਆ, ਉਹ ਇੱਕ ਦੋ ਦਿਨ ਆ ਕੇ ਮਹੀਨੇ ਦੇ ਵਿੱਚ ਫਾਜ਼ਿਲਕੇ, ਹੋਰ ਬਠਿੰਡੇ, ਉਹ ਕੀ ਕਰਨਗੇ? ਉਹ ਆਪਣੀ ਤਨਖਾਹ ਲੈ ਕੇ ਘਰ ਚਲੇ ਜਾਣਗੇ। ਹਫ਼ਤੇ 'ਚ ਇੱਕ ਦਿਨ ਆਉਣਗੇ ਜਾਂ 2 ਦਿਨ ਆਉਣਗੇ।
ਸਰਕਾਰ ਦੇ ਨੋਟਿਸ 'ਚ ਇਹ ਕਈ ਵਾਰ ਲਿਆਂਦਾ ਗਿਆ ਹੈ ਕਿ ਸਾਡੇ ਇੱਥੇ ਸਟਾਫ ਦੀ ਬਹੁਤ ਕਮੀ ਹੈ ਔਰ ਅਗਰ ਸਟਾਫ ਆਉਂਦਾ ਹੈ ਤੇ ਮਹੀਨੇ 2 ਮਹੀਨਿਆਂ ਦੇ ਬਾਅਦ ਉੱਪਰੋਂ ਸਿਫਾਰਸ਼ਾਂ ਪਵਾ ਕੇ ਉਹ ਆਪਣੀ ਬਦਲੀ ਕਰਵਾ ਲੈਂਦੇ ਆ।
ਪਹਿਲੀ ਗੱਲ ਤੇ ਬਾਰਡਰ ਏਰੀਆ ਤੇ ਆ ਕੋਈ ਨਹੀਂ ਰਾਜੀ, ਤੇ ਜੇ ਕੋਈ ਆਉਂਦਾ ਤੇ ਪਿੱਛੇ ਸਿਫਾਰਸ਼ ਲਾ ਕੇ ਬਦਲੀ ਕਰਕੇ ਚੱਲ ਜਾਂਦਾ। ਸਕੂਲ ਕੀ ਕਰੇਗਾ ਤੇ ਬੱਚੇ ਕੀ ਕਰਨਗੇ?
ਕੁਝ ਦਾ ਤਾਂ ਕੈਪਟਨ ਸਰਕਾਰ ਨੂੰ ਸੁਝਾਅ ਹੈ ਕਿ ਬਾਰਡਰ ਏਰੀਆ ਦੇ ਸਕੂਲਾਂ 'ਚ ਪੜ੍ਹਾਈ ਦਾ ਮਿਆਰ ਚੁੱਕਣ ਲਈ ਇੱਕ ਖਾਸ ਸਕੀਮ ਦੇ ਤਹਿਤ ਕਦਮ ਚੁੱਕਣਾ ਚਾਹੀਦਾ ਹੈ।
ਸਾਡੀ ਕੈਪਟਨ ਸਰਕਾਰ ਤੋਂ ਮੰਗ ਆ ਕਿ ਜਿੰਨੇ ਵੀ ਬਾਰਡਰ ਏਰੀਏ ਦੇ 5 ਕਿਲੋਮੀਟਰ ਦਾ ਘੇਰੇ 'ਚ ਆ, ਉਹ ਵੱਖਰਾ ਜਿਹੜਾ ਬਾਰਡਰ ਕੈਡਰ ਬਣਾਇਆ ਜਾਵੇ, ਐਕਸਟਰਾ, ਉਹਨਾਂ ਨੂੰ ਸਿੱਧੀ ਭਰਤੀ ਕੀਤੀ ਜਾਵੇ, ਕਿਉਂਕਿ ਉਹ ਪੰਜਾਬ ਸਰਕਾਰ ਦੇ ਅਧੀਨ ਹੋਵੇ। ਜਿਹੜਾ ਬਾਰਡਰ ਏਰੀਆ, ਉਹ ਉੱਥੋਂ ਕੋਈ ਬਦਲੀ ਕਰਾ ਕੇ ਜਾਵੇ ਨਾ। ਜਿਹੜਾ ਬੰਦਾ ਉੱਥੇ ਆਇਆ, ਘੱਟ ਤੋਂ ਘੱਟ ਉਹਦਾ 10 ਸਾਲ ਨੌਕਰੀ ਉੱਥੇ ਹੋਣੀ ਚਾਹੀਦੀ ਹੈ।
ਸਕੂਲ ਦੇ ਖਰਾਬ ਨਤੀਜੇ ਕਾਰਨ ਵਿਦਿਆਰਥਣਾਂ ਦੇ ਚਿਹਰੇ ਤੇ ਮਾਯੂਸੀ ਹੈ। ਮੰਗ ਸਿਰਫ ਇੱਕੋ ਹੈ ਕਿ ਸਰਕਾਰ ਉਹਨਾਂ ਦੇ ਸਕੂਲ 'ਚ ਟੀਚਰਾਂ ਦੀ ਗਿਣਤੀ ਪੂਰੀ ਕਰ ਦੇਵੇ।
ਤੁਹਾਨੂੰ ਲੱਗਦਾ ਕਿ ਇੱਥੇ ਸਹੀ ਪੜ੍ਹਾਈ ਤੁਹਾਨੂੰ ਜੋ ਹੈ ਸਿੱਖਿਆ ਦਿੱਤੀ ਜਾ ਰਹੀ ਹੈ?
ਹਾਂਜੀ, ਮਿਲ ਸਕਦੀ ਹੈ, ਪਰ ਟੀਚਰ ਨਹੀਂ ਇੱਥੇ ਹੈਗੇ।
ਬਾਹਰ ਟਿਊਸ਼ਨਾਂ ਪੜ੍ਹ ਕੇ ਪੇਪਰ ਦਿੱਤੇ ਆ ਅਤੇ ਸਾਨੂੰ ਚਾਹੀਦਾ, ਸਾਨੂੰ ਆਪਣੀ ਮਿਹਨਤ ਦਾ ਫਲ ਚਾਹੀਦਾ।
ਕਈ ਘਰਾਂ ਦੀਆਂ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਕਿ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਇਹੋ ਜਿਹਾ ਹੱਲ, ਅਤੇ ਇਸ ਕਰਕੇ ਉਹ ਸਰਕਾਰੀ ਸਕੂਲ ਵਿੱਚ ਭੇਜਦੇ ਨੇ ਕਿ ਸਾਡੇ ਬੱਚੇ ਪੜ੍ਹ ਕੇ ਅਤੇ ਕੁਛ ਬਣਨ। ਉਹਨਾਂ ਦੀਆਂ ਉਮੀਦਾਂ ਜੁੜੀਆਂ ਹੁੰਦੀਆਂ ਨੇ, ਪਰ ਜਿਸ ਤਰ੍ਹਾਂ ਇਸ ਤਰ੍ਹਾਂ ਸਕੂਲ ਵਿੱਚ ਟੀਚਰ ਨਹੀਂ ਹੁੰਦੇ, ਫਿਰ ਉਹਨਾਂ ਦੀਆਂ ਉਮੀਦਾਂ ਟੁੱਟ ਸਕਦੀਆਂ ਨੇ। ਪੜ੍ਹਾਉਂਦੇ ਨੇ, ਜਿੰਨਾ ਉਹ ਪੜ੍ਹਾ ਸਕਦੇ ਨੇ, ਉਹਨਾਂ ਆਪਣਾ ਹੱਕ ਪੂਰਾ ਕਰਦੇ ਨੇ, ਮੀਨਿੰਗ ਕਿ ਜਿੰਨਾ ਪੜ੍ਹਾ ਸਕਦੇ ਨੇ ਪੜ੍ਹਾਉਂਦੇ ਨੇ, ਪਰ ਜਿਹੜੇ ਦੂਸਰੇ ਸਬਜੈਕਟ ਨੇ ਉਹ ਸਾਨੂੰ ਕੋਈ ਨਹੀਂ ਪੜ੍ਹਾਉਂਦਾ।
ਵਿਦਿਆਰਥਣਾਂ ਆਪਣਾ ਭਵਿੱਖ ਵਧੀਆ ਬਣਾਉਣ ਲਈ ਸਰਕਾਰੀ ਸਕੂਲ ਦਾ ਖਹਿੜਾ ਛੱਡ ਪ੍ਰਾਈਵੇਟ ਸਕੂਲ 'ਚ ਦਾਖਲਾ ਲੈਣ ਦਾ ਖਿਆਲ ਮਨ 'ਚ ਲਿਆਉਂਦੀਆਂ ਨੇ, ਪਰ ਮਾਪਿਆਂ ਦੀ ਆਰਥਿਕ ਹਾਲਤ ਦੇਖ ਕੇ ਆਪਣੇ ਭਵਿੱਖ ਨਾਲ ਸਮਝੌਤਾ ਕਰਨ ਲਈ ਤਿਆਰ ਹੋ ਜਾਂਦੀਆਂ ਨੇ।
ਮੰਮੀ ਪਾਪਾ ਦੀ ਮਜਬੂਰੀ ਹੈ ਕਿ ਕਈ ਵਾਰ ਘਰ ਵਿੱਚ ਕੋਈ 100 ਮਜਬੂਰੀਆਂ ਹੁੰਦੀਆਂ, ਉਹ ਨਹੀਂ ਵੀ ਪੜ੍ਹਾ ਸਕਦੇ। ਫਿਰ ਇਸ ਕਰਕੇ ਸਾਨੂੰ ਇੱਥੇ ਹੀ ਕਿ ਸਰਕਾਰੀ ਸਕੂਲ ਵਿੱਚ ਐਡਮਿਸ਼ਨ ਲੈਣੀ ਪਈ ਆ।
ਮਾਂ ਪਿਓ ਬਹੁਤ ਗਰੀਬ ਹੈ, ਇਸ ਕਰਕੇ ਉਹ ਪ੍ਰਾਈਵੇਟ ਸਕੂਲ ਵਿੱਚ ਨਹੀਂ ਪੜ੍ਹਾ ਸਕਦੇ। ਸਾਨੂੰ ਸਰਕਾਰੀ ਸਕੂਲ ਵਿੱਚ ਹੀ ਪੜ੍ਹਨਾ ਪੈਣਾ ਹੈ ਅਤੇ ਇਸ ਕਰਕੇ ਟੀਚਰ ਭੇਜੇ ਜਾਣ।
ਜਦੋਂ ਇਸ ਸਕੂਲ ਦੇ ਮਾੜੇ ਨਤੀਜੇ ਅਤੇ ਟੀਚਰਾਂ ਦੀ ਕਮੀ ਦਾ ਮੁੱਦਾ ABP Sanjha ਨੇ ਸਿੱਖਿਆ ਮੰਤਰੀ ਅਰੁਣਾ ਚੌਧਰੀ ਕੋਲ ਚੁੱਕਿਆ, ਤਾਂ ਮੈਡਮ ਦਾ ਜਵਾਬ ਵੀ ਸਰਕਾਰੀ ਸਕੂਲ ਦੇ ਨਤੀਜੇ ਵਰਗਾ ਬੇਹੱਦ ਢਿੱਲਾ ਸੀ।
ਇਹ ਪ੍ਰੋਬਲਮ ਤਾਂ ਹੀ ਆਈ ਹੋਏਗੀ ਕਿਉਂਕਿ ਕਾਫੀ ਟੀਚਰਸ ਡੈਪੂਟੇਸ਼ਨ ਤੇ ਇੱਧਰ ਉੱਧਰ ਲੱਗੇ ਹੋਏ ਸੀ, ਜਿੱਥੇ ਐਕਚੁਅਲੀ ਉਹਨਾਂ ਦੀ ਪੋਸਟਿੰਗ ਸੀ ਉੱਥੇ ਨਹੀਂ ਸੀ, ਤੇ ਅਸੀਂ ਕਾਫੀ ਡੈਪੂਟੇਸ਼ਨਸ ਕੈਂਸਲ ਕਰ ਦਿੱਤੇ। ਇਹ ਪ੍ਰੋਬਲਮ ਹੁਣ ਧਿਆਨ ਵਿੱਚ ਆਈ ਹੈ ਤੇ ਇਹਦੇ ਬਾਰੇ ਚ ਗੌਰ ਕਰਾਂਗੇ। ਉੱਥੇ ਜੋ ਜਿੰਨੀਆਂ ਟੀਚਰਸ ਚਾਹੀਦੀਆਂ, ਅਸੀਂ ਉਹਨਾਂ ਦੀ ਮੰਗ ਪੂਰੀ ਕਰ ਦੇਵਾਂਗੇ।
ਪੰਜਾਬ ਦੀ ਸਿੱਖਿਆ ਮੰਤਰੀ ਅਰੁਣਾ ਚੌਧਰੀ ਨੇ ABP Sanjha ਨੂੰ ਦਿੱਤੇ ਬਿਆਨ 'ਚ ਕਿਹਾ ਸੀ ਕਿ ਘੱਟ ਸਟਾਫ ਵਾਲੇ ਸਕੂਲਾਂ ਨੂੰ ਨੇੜਲੇ ਸਕੂਲਾਂ ਨਾਲ ਮਰਜ ਵੀ ਕੀਤਾ ਜਾ ਸਕਦਾ ਹੈ। ਬੱਚੇ ਜ਼ਿਆਦਾ ਹੋਣਗੇ ਤਾਂ ਸਟਾਫ ਜੰਗੀ ਪੱਧਰ ਤੇ ਪੂਰਾ ਕੀਤਾ ਜਾਵੇਗਾ। ਇਹ ਤਾਂ ਸੀ ਇੱਕ ਬਿਆਨ। ਇੱਕ ਹੋਰ ਬਿਆਨ ਸੁਣੋ ਜੋ ਹਾਲ ਹੀ 'ਚ ਉਹਨਾਂ ਨੇ ABP Sanjha ਨੂੰ ਦਿੱਤਾ ਸੀ ਅਤੇ ਕਿਹਾ ਸੀ ਕਿ ਅਸੀਂ ਸਰਕਾਰੀ ਸਕੂਲਾਂ 'ਚ ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਨਾਲ-ਨਾਲ ਵਿਦੇਸ਼ੀ ਭਾਸ਼ਾਵਾਂ ਵੀ ਪੜ੍ਹਾਵਾਂਗੇ ਤਾਂ ਜੋ ਬੱਚਿਆਂ ਦਾ ਬਹੁਪੱਖੀ ਵਿਕਾਸ ਹੋ ਸਕੇ। ਪਹਿਲਾਂ ਤੁਸੀਂ ਉਹ ਬਿਆਨ ਸੁਣੋ।
ਜਰਮਨ ਹੈ, ਫ੍ਰੈਂਚ ਹੈ, ਇਟਾਲੀਅਨ ਹੈ, ਇਸ ਤਰ੍ਹਾਂ ਦੀ ਲੈਂਗੁਏਜਸ ਜਿਹੜੀਆਂ ਨੇ, ਜਿਹੜੇ ਲੋਕੀ ਆਈਲੈਟਸ ਦੇ ਥਰੂ ਸਿੱਖਦੇ ਨੇ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਉਹ ਕਾਫੀ ਪੈਸਾ ਦੇ ਕੇ ਕਦੀ ਦਿੱਲੀ ਸਿੱਖਣ ਜਾਂਦੇ ਨੇ ਜਾਂ ਕਿਤੋਂ ਕਾਫੀ ਪੈਸਾ ਉਹਨਾਂ ਨੂੰ ਦੇਣਾ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਕਿ 9ਵੀਂ 10ਵੀਂ ਜਿਹੜੀ ਹਾਈ ਕਲਾਸਿਸ ਨੇ, ਉਹਨਾਂ ਦੇ ਨਾਲ ਵੀ ਇੱਕ ਆਪਸ਼ਨਲ ਸਬਜੈਕਟ ਇਹ ਕੀਤਾ ਜਾਵੇ ਤਾਂ ਕਿ ਉਹ ਇਸ ਭਾਸ਼ਾ ਦੇ ਵਿੱਚ ਵੀ ਮਾਹਿਰ ਹੋ ਸਕਣ, ਤਾਂ ਕਿ ਉਹ ਜ਼ਿਆਦਾ ਪੈਸਾ ਨਾ ਖਰਚਣ, ਉਹਨਾਂ ਨੂੰ ਇੱਕ ਫ੍ਰੀ ਜਿਹੜੀ ਹੈ ਇੱਕ ਫੈਸਿਲਿਟੀ ਜਿਹੜੀ ਉਹ ਦਿੱਤੀ ਜਾਵੇ। ਬੱਚਾ ਜਿਹੜੀ ਲੈਂਗੁਏਜ ਸਿੱਖਣਾ ਚਾਹੇ ਉਹ ਸਿੱਖ ਸਕਦਾ। ਇਹਦੇ ਵਾਸਤੇ ਅਲੱਗ ਕਲਾਸ ਲਗਾਵਾਂਗੇ। ਹਜੇ ਅਸੀਂ ਮੋਡੈਲਿਟੀਜ਼ ਵਰਕਆਊਟ ਕਰ ਰਹੇ ਹਾਂ, ਸੋ ਇਹ ਜਲਦੀ ਇਹਦੇ ਤੇ ਲਾਗੂ ਹੋ ਜਾਏ।
ਸਿੱਖਿਆ ਮੰਤਰੀ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਬੱਚਿਆਂ ਨੂੰ ਫਾਰਸੀ ਬਾਅਦ 'ਚ ਪੜ੍ਹਾ ਲੈਣਾ, ਪਹਿਲਾਂ ਉਹਨਾਂ ਨੂੰ ਪਾਸ ਹੋਣ ਜੋਗੇ ਕਰ ਦਿਓ, ਕਿਉਂਕਿ ਤੁਹਾਡੀ ਸਿੱਖਿਆ ਪ੍ਰਣਾਲੀ ਇੰਨੀ ਬਿਮਾਰ ਹੈ ਕਿ ਬੇਹੱਦ ਬੁਰੇ ਨਤੀਜੇ ਕਾਰਨ 10ਵੀਂ ਜਮਾਤ 'ਚ ਫੇਲ ਹੋਈਆਂ ਪਟਿਆਲਾ ਅਤੇ ਰੋਪੜ ਜ਼ਿਲ੍ਹੇ ਦੀਆਂ ਤਿੰਨ ਵਿਦਿਆਰਥਣਾਂ ਨੇ ਜ਼ਹਿਰ ਖਾ ਲਿਆ, ਦੋ ਕੁੜੀਆਂ ਦੀ ਮੌਤ ਹੋ ਗਈ। ਸਵਾਲ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਪਏਗਾ, ਕਿਉਂਕਿ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਨਹੀਂ ਤਾਂ ਵੋਟਾਂ ਵੇਲੇ ਤੁਹਾਡੇ ਨਾਲ ਦੁਨੀਆ ਭਰ ਦੇ ਵਾਅਦੇ ਕਰਨ ਵਾਲੇ ਸਿਆਸੀ ਲੋਕ ਕੁਰਸੀਆਂ ਹਾਸਲ ਕਰਕੇ ਤੁਹਾਡੀ ਜ਼ਿੰਦਗੀ ਅਤੇ ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਇਸੇ ਤਰ੍ਹਾਂ ਮਜ਼ਾਕ ਕਰਦੇ ਰਹਿਣਗੇ।